I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਸੌਖੇ ਤਰੀਕੇ ਨਾਲ ਪਾਸਤਾ। ਤੇ ਆਪਾਂ ਪਾਸਤਾ ਲਿਆ, ਪਾਸਤੇ ਨੂੰ ਪਾਣੀ ਦੇ ਵਿੱਚ ਪਾ ਕੇ ਪਹਿਲਾਂ ਉਬਾਲ ਲਵਾਂਗੇ ਜੀ। ਤੇ ਹੁਣ ਜਿੰਨਾ ਟਾਈਮ ਕਿ ਆਪਣਾ ਪਾਸਤਾ ਉਬਲਦਾ ਹੈ ਤੇ ਆਪਾਂ ਓਨਾ ਟਾਈਮ ਆਪਣੇ ਮਸਾਲੇ ਕੱਢ ਲੈਣੇ ਜਿਹੜੇ ਕਿ ਆਪਾਂ ਇਹਦੇ ਵਿੱਚ ਪਾਉਣੇ ਆ। ਤੇ ਇਹਦੇ ਲਈ ਪਹਿਲਾਂ ਆਪਾਂ ਹਲਦੀ, ਲਾਲ ਮਿਰਚ, ਨਮਕ, ਚਾਟ ਮਸਾਲਾ, ਮੈਗੀ ਮਸਾਲਾ ਤੇ ਜੀਰਾ। ਤੇ ਉਸ ਤੋਂ ਬਾਅਦ ਆਪਾਂ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਸਾਰਾ ਕੁਝ ਕੱਟ ਕੇ ਰੱਖ ਲਿਆ ਤੇ ਆਪਣਾ ਪਾਸਤਾ ਵੀ ਉਬਲ ਗਿਆ, ਆਪਾਂ ਉਹ ਵੀ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੇਲ ਲਵਾਂਗੇ, ਤੇਲ ਦੇ ਵਿੱਚ ਥੋੜ੍ਹਾ ਜਿਹਾ ਪਾ ਲਾਂਗੇ ਜੀਰਾ। ਜੀਰੇ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼ ਤੇ ਪਿਆਜ਼ ਨੂੰ ਥੋੜ੍ਹਾ ਟਾਈਮ ਹਿਲਾਉਣ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾ ਲਾਂਗੇ ਹਰੀਆਂ ਮਿਰਚਾਂ, ਤੁਸੀਂ ਦੇਖ ਸਕਦੇ ਹੋ। ਹੁਣ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾ ਲਈਆਂ ਜੀ ਆਪਦੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਟਮਾਟਰ ਜਿਹੜੇ ਕਿ ਆਪਾਂ ਛੋਟੇ ਬਰੀਕ ਬਰੀਕ ਕੱਟ ਕੇ ਰੱਖੇ ਸੀਗੇ। ਹੁਣ ਆਪਾਂ ਇਹਦੇ ਵਿੱਚ ਪਾ ਲਏ ਟਮਾਟਰ। ਟਮਾਟਰ ਤੋਂ ਪਾਉਣ ਤੋਂ ਬਾਅਦ ਆਪਣੀ ਹੁਣ ਮਸਾਲੇ ਦੀ ਵਾਰੀ ਹੈ ਜੀ, ਜਿਹੜਾ ਕਿ ਆਪਾਂ ਕੱਢ ਕੇ ਰੱਖਿਆ ਸੀ ਨਮਕ, ਹਲਦੀ, ਲਾਲ ਮਿਰਚ ਤੇ ਚਾਟ ਮਸਾਲਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪਹਿਲਾਂ, ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਮੈਗੀ ਮਸਾਲਾ, ਸਵਾਦ ਅਨੁਸਾਰ ਤੁਸੀਂ ਵੀ ਪਾ ਸਕਦੇ ਹੋ ਆਪਦੇ ਸਵਾਦ ਅਨੁਸਾਰ ਜਿੰਨਾ ਕੁ ਪਾਉਣਾ ਚਾਹੁੰਦੇ ਆ। ਹੁਣ ਆਪਾਂ ਇਹਨੂੰ ਪਹਿਲਾਂ ਮਸਾਲੇ ਨੂੰ ਹਿਲਾ ਲਾਂਗੇ ਤੇ ਆਪਣਾ ਮਸਾਲਾ ਭੁੱਜ ਕੇ ਹੋ ਗਿਆ ਤਿਆਰ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਸਤਾ। ਪਾਸਤਾ ਪਾਉਣ ਤੋਂ ਬਾਅਦ ਆਪਾਂ ਇਹਨੂੰ ਹਿਲਾ ਦਾਂਗੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਤੁਸੀਂ ਦੇਖ ਸਕਦੇ ਹੋ ਪਾਸਤਾ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ ਚਾਹੁੰਦੇ ਹੋ ਤਾਂ ਸੌਸ ਪਾ ਸਕਦੇ ਹੋ, ਜੇ ਨਹੀਂ ਵੀ ਪਾਉਣਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਤੀ ਸੌਸ। ਸੌਸ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਪਾਸਤਾ ਬਣ ਕੇ ਹੋ ਗਿਆ ਤਿਆਰ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ।